ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Prime Punjab ਸੱਤ। ਲਗਾਤਾਰ ਹੀ ਤੁਹਾਨੂੰ ਹੜ੍ਹਾਂ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਸੀ। ਅੱਜ ਅਜਨਾਲਾ ਹਲਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇੱਕ ਪਿਛਲੇ ਦਿਨ ਹੀ ਕਾਫੀ ਜਿਹੜੀ ਤੇਜ਼ੀ ਨਾਲ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਕੁਝ ਨੌਜਵਾਨ ਜਿਹੜਾ ਸੇਵਾ ਕਰਨ ਵਾਸਤੇ ਇਸੇ ਪੁਲ ਦੇ ਥੱਲੇ ਜਿਹੜਾ ਅ, ਸੇਵਾ ਕਰਨ ਵਾਸਤੇ ਅਗਲੇ ਪਿੰਡ ਜਾ ਰਹੇ ਸੀ। ਜਦੋਂ ਅਚਾਨਕ ਇਸ ਪੁਲ ਦੇ ਥੱਲੇ ਲੱਗੇ ਤਾਂ ਇੱਕਦਮ ਜਿਹੜਾ ਟਰੈਕਟਰ ਇਹ ਖਾਈ ਦੇ ਵਿੱਚ ਡਿੱਗ ਪਿਆ, ਜਿਸ ਤੋਂ ਬਾਅਦ ਮਸਾਂ ਹੀ ਜਿਹੜੇ ਸ- ਸੇਵਾ ਕਰਨ ਵਾਸਤੇ ਜਿਹੜੇ ਨੌਜਵਾਨ ਜਾ ਰਹੇ ਸੀ, ਮਸਾਂ ਆਪਣੀ ਜਾਨ ਬਚਾ ਕੇ ਬਾਹਰ ਨਿਕਲੇ ਨੇ। ਲੇਕਿਨ ਜੇ ਇਸ ਪੁਲ ਦੀ ਡੂੰਘਾਈ ਦੀ ਗੱਲ ਕਰਾਂ, ਘੱਟੋ ਘੱਟ ਦਸ ਤੋਂ ਪੰਦਰਾਂ ਫੁੱਟ ਜਿਹੜਾ ਡੂੰਘਾਈ ਇਹਦੇ ਵਿੱਚ ਅ, ਨਾਪੀ ਗਈ ਹੈ ਕਿ ਦਸ ਤੋਂ ਪੰਦਰਾਂ ਅ, ਮ, ਅ, ਫੁੱਟ ਜਿਹੜਾ ਡੂੰਘਾ ਇੱਥੇ ਟੋਇਆ ਪੈ ਗਿਆ। ਸਾਡੇ ਨਾਲ ਪਿੰਡ ਦੇ ਅ, ਕੁਝ ਨੌਜਵਾਨ ਮੌਜੂਦ ਨੇ। ਹਾਂਜੀ ਭਾਈ ਜੀ, ਕੀ ਨਾਮ ਜੀ ਤੁਹਾਡਾ?
ਸਰਜੀਤ ਸਿੰਘ ਜੀ।
ਜੀ ਜੀ ਕੀ ਕਹਿਣਾ ਚਾਹੋਗੇ? ਪਿਛਲੇ ਦਿਨੀ ਕਾਫੀ ਤੇਜ਼ੀ ਨਾਲ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਹੜਾ ਟਰੈਕਟਰ ਇੱਥੇ ਖੱਡ ਦੇ ਵਿੱਚ ਡਿੱਗ ਪਿਆ ਸੀ।
ਇਹ ਸਰ ਇੱਥੇ ਬਹੁਤ ਹੀ ਖਤਰਨਾਕ ਪੁਲ ਬਣਾਇਆ ਗਿਆ ਵਾ। ਪੁਲ ਦੇ ਇੱਥੇ ਬਣਨ ਦਾ ਕੋਈ ਕਾਰਨ ਨਹੀਂ ਸੀ, ਕਿਉਂਕਿ ਖਾਸ ਕਰਕੇ ਇੱਥੇ ਇੱਕ ਚੌਂਕ ਬਣਨਾ ਚਾਹੀਦਾ ਸੀ। ਇਸ ਪੁਲ ਦੇ ਬਣਨ ਦੇ ਨਾਲ ਬਹੁਤ ਜ਼ਿਆਦਾ ਅਜਨਾਲਾ ਤਹਿਸੀਲ ਦਾ ਨੁਕਸਾਨ ਹੋਇਆ, ਕਿਉਂਕਿ ਇਸ ਪੁਲ ਦੀ ਪਾਣੀ ਦੀ ਡਾਕ ਦੀ ਕਾਰਨ ਹੀ ਫਸਲੀ ਨੁਕਸਾਨ ਹੋਇਆ ਵਾ। ਉਹਦੇ ਨਾਲ ਆਮ ਡੇਰੇ ਜਿਹੜੇ ਆ ਪਾਣੀ ਦੇ ਘੇਰ ਲਪੇਟ ਦੇ ਵਿੱਚ ਆ ਗਏ ਆ। ਉਹਦੇ ਨਾਲ ਨਾਲ ਹੀ ਪਾਣੀ ਦੇ ਇਹਦੇ ਨਾਲ ਵਧਣ ਦੇ ਕਾਰਨ ਦੋ ਵਾੜਾਂ ਦੇ ਵਿੱਚ ਪਾਣੀ ਹੀ ਵੀ ਮੰਨ ਲਓ ਬਹੁਤ ਹੀ ਜ਼ਿਆਦਾ ਹੋਇਆ।
ਇਹ ਜਿਹੜਾ ਤੁਹਾਡੇ ਪਿੱਛੇ ਰਸਤਾ ਜਾ ਰਿਹਾ, ਕਿੰਨੇ ਪਿੰਡਾਂ ਨੂੰ ਜਿਹੜਾ ਰਸਤਾ ਜਾਂਦਾ ਤੇ ਕਿੰਨੀ ਕੁ ਇਹਦੀ ਡੂੰਘਾਈ ਪਾਣੀ ਦੇ ਇੱਧਰ ਬੰਨੇ?
ਇਹ ਭਾਜੀ ਘੱਟ ਤੋਂ ਘੱਟ ਹੀ ਪੰਜਾਂ ਤੋਂ ਸੱਤਾਂ ਪਿੰਡਾਂ ਨੂੰ ਲਿੰਕ ਜਾ ਰਿਹਾ ਜੀ। ਪਾਣੀ ਇੱਥੇ ਘੱਟ ਤੋਂ ਘੱਟ ਹੀ ਪੰਜ ਤੋਂ ਛੇ ਫੁੱਟ ਦਾ ਪਾਣੀ ਫਸਲਾਂ ਦੇ ਵਿੱਚ ਹੈਗਾ ਜੀ।
ਤੇ ਕਿੰਨੀ ਜਿਹੜੀ ਫਸਲ ਜਿਹੜੀ ਇੱਥੋਂ ਦੀ ਬਰਬਾਦ ਹੋ ਚੁੱਕੀ ਹੈ ਜੀ?
ਇੱਥੇ ਹਜ਼ਾਰਾਂ ਏਕੜ ਮੰਨ ਲਓ ਫਸਲ ਜਿਹੜੀ ਤਬਾਹ ਹੋ ਚੁੱਕੀ ਆ ਪਾਣੀ ਦੇ ਕਾਰਨ। ਤੋਂ ਜ਼ਿਮੀਂਦਾਰ ਦਾ ਨੁਕਸਾਨ ਜਿਹੜਾ ਘੱਟ ਤੋਂ ਘੱਟ ਵੀ ਕਿਸੇ ਦਾ ਚਾਰ ਲੱਖ ਦਾ, ਕਿਸੇ ਦਾ ਪੰਜ ਲੱਖ ਦਾ, ਕਿਸੇ ਦਾ ਦਸ ਲੱਖ ਦਾ ਨੁਕਸਾਨ ਫਸਲੀ ਹੋਇਆ ਜੀ। ਇਹਦੇ ਤੇ ਤੁਰੰਤ ਜਿਹੜੀ ਸਰਕਾਰ ਆ, ਉਹ ਜੋ ਵੀ ਜ਼ਿਮੀਂਦਾਰ ਆ ਛੋਟੇ ਤੋਂ ਲੈ ਕੇ ਵੱਡੇ ਤੱਕ ਕਰਜ਼ਾ ਮਾਫ ਹੋਣਾ ਚਾਹੀਦਾ ਜੀ।
ਜੇ ਗੱਲ ਕਰਾਂ ਇਸ ਪੁਲ ਦੀ, ਮੇਰੇ ਖਿਆਲ ਨਾਲ ਕੱਲ ਉੱਥੇ ਤੱਕ ਡੂੰਘ ਸੀ, ਅੱਜ ਮੈਂ ਨਾ ਅੱਧੀ ਸੜਕ ਜਿਹੜੀ ਪਾਰ ਹੋ ਚੁੱਕੀ ਹੈ। ਲੱਗਦਾ ਹੀ ਕੱਲ ਜਿਹੜਾ ਰਸਤਾ ਜਿਹੜਾ ਬੰਦ ਹੋ ਸਕੇਗਾ?
ਹਾਂਜੀ ਸਰ, ਇਹ ਹੋ ਸਕਦਾ ਅੱਜ ਰਾਤ ਰਾਤ ਹੀ ਮੰਨ ਲਓ ਇਹਦਾ ਪੂਰਾ ਰਸਤਾ ਜਿਹੜਾ ਬਲੌਕ ਹੋ ਜੇ, ਬੰਦ ਹੋ ਜੇ, ਕਿਉਂਕਿ ਪਾਣੀ ਅਜੇ ਵੀ ਵਧਣ ਦੇ ਚਾਂਸ ਫੁੱਟ ਤੋਂ ਦੋ ਫੁੱਟ ਦੇ ਪਾਣੀ ਦੀ ਫੇਰ ਛੱਡਿਆ ਤੇ ਦੱਸਿਆ ਜੀ।
ਬਿਲਕੁਲ ਜੀ, ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰਾਂਗੇ ਜਿਹੜੇ ਨੌਜਵਾਨ ਨੇ ਜਿਹੜੇ ਸੇਵਾ ਕਰਕੇ ਪਿਛਲੇ ਪਿੰਡਾਂ ਚ ਆਏ। ਭਾਜੀ, ਇਹ ਕਿੱਥੋਂ ਆਏ ਸੀ ਤੇ ਕੀ ਨਾਮ ਤੁਹਾਡਾ?
ਭਾਜੀ, ਮੇਰਾ ਨਾਮ ਹੈਗਾ ਰਵਿੰਦਰ ਸਿੰਘ। ਅਸੀਂ ਆਏ ਆ ਗੜ੍ਹਸ਼ੰਕਰ ਹੁਸ਼ਿਆਰਪੁਰ ਤੋਂ। ਹਾਂਜੀ।
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਜਦੋਂ ਹੜ੍ਹ ਆ ਗਏ ਨੇ, ਪਾਣੀ ਆ ਗਿਆ, ਕੀ ਕੀ ਸਮਾਨ ਤੁਸੀਂ ਲੈ ਕੇ ਆਏ ਸੰਗਤਾਂ ਵਾਸਤੇ?
ਅਸੀਂ ਭਾਜੀ ਸੰਗਤਾਂ ਵਾਸਤੇ ਖਾਣ ਪੀਣ ਦਾ ਸਮਾਨ ਲੈ ਕੇ ਆਏ ਆ, ਬਿਸਕੁਟ, ਰਸ, ਪਾਣੀ, ਹੋਰ ਜੋ ਘਰੇਲੂ ਸਮਾਨ ਹੁੰਦਾ ਭਾਜੀ।
ਤੁਸੀਂ ਪਿਛਲੇ ਪਿੰਡਾਂ ਤੋਂ ਆਏ ਜੇ, ਕੀ ਹਾਲਾਤ ਹੈ ਪਿਛਲੇ ਪਿੰਡਾਂ ਦਾ, ਕਿੰਨਾ ਕੁ ਪਾਣੀ ਹੈਗਾ ਪਿਛਲੇ ਪਿੰਡਾਂ ਦਾ?
ਭਾਜੀ, ਵਿੱਚ ਵਿੱਚ ਘੱਟ ਆ, ਵਿੱਚ ਵਿੱਚ ਤਾਂ ਬਹੁਤ ਜ਼ਿਆਦਾ ਪਾਣੀ ਆ ਭਾਜੀ, ਕਿਉਂਕਿ ਟਰੈਕਟਰ ਦੇ ਮੋਹਰਲੇ ਸਾਰੇ ਟਾਇਰ ਡੁੱਬ ਜਾਂਦੇ ਭਾਜੀ, ਕਿਉਂਕਿ
ਇਕੱਲੇ ਆਏ ਕਿ ਹੋਰ ਵੀ ਪਿੰਡਾਂ ਦੇ ਲੱਗ ਤੁਹਾਡੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਜਿਹੜੇ ਆਏ ਨੇ?
ਸਾਡੇ ਪਿੰਡਾਂ ਦੇ ਆਲੇ ਦੁਆਲੇ ਦੇ ਬਹੁਤ ਆਉਂਦੇ ਭਾਜੀ, ਜਿੱਦਾਂ ਇੱਦਾਂ ਸਾਰਾ ਕੁਝ ਐਨ ਆਰ ਆਈਆਂ ਦੇ ਸਹਿਯੋਗ ਨਾਲ ਇਕੱਠਾ ਹੋਈ ਜਾਂਦਾ ਤੇ ਭਾਜੀ ਫਿਰ ਸਾਰੇ ਮੁੰਡੇ ਇਕੱਠੇ ਹੋ ਕੇ ਆਈ ਜਾਂਦੇ ਆ।
ਲੱਗਦਾ ਕਿ ਪੰਜਾਬੀ ਪੰਜਾਬੀ ਦੇ ਅੱਜ ਕੰਮ ਆ ਰਿਹਾ ਜੀ।
ਇਹ ਤਾਂ ਭਾਜੀ ਸ਼ੁਰੂ ਤੋਂ ਹੀ ਆ, ਪੰਜਾਬੀ ਪੰਜਾਬੀ ਦੇ ਕੰਮ ਆਉਂਦਾ, ਹੋਰ ਤਾਂ ਕਿਸੇ ਨੇ ਆਉਣਾ ਨਹੀਂ ਭਾਜੀ।
ਨਾ ਸਰਕਾਰ ਨੇ ਆਉਣਾ ਕੰਮ।
ਜੇ ਅੱਜ ਪੰਜਾਬ ਤੇ ਮੁਸੀਬਤ ਪਈ ਆ ਤੇ ਮੇਰੇ ਖਿਆਲ ਨਾਲ ਪੰਜਾਬੀ ਕੰਮ ਆਏ ਨੇ। ਜਦੋਂ ਬਾਹਰਲੀਆਂ ਸਟੇਟਾਂ ਦੇ ਉੱਤੇ ਕੋਈ ਵੀ ਹਾਦਸਾ ਹੋ ਜਾਂਦਾ, ਕੋਈ ਵੀ ਹੜ੍ਹ ਆ ਜਾਂਦਾ, ਸੁੱਕਾ ਪੈ ਜਾਂਦਾ, ਤੇ ਉੱਥੇ ਵੀ ਜਿਹੜੇ ਪੰਜਾਬੀ ਆਪਣਾ ਝੰਡਾ ਜਿਹੜਾ ਬੁਲੰਦ ਕਰਦੇ ਨੇ।
ਹਾਂਜੀ ਭਾਜੀ, ਉਹ ਪੰਜਾਬੀ ਦਾ ਕਰਦੇ ਆ, ਕਿਉਂਕਿ ਖਾਲਸਾ ਏਡ ਤਾਂ ਸਾ ਹਰ ਇੱਕ ਥਾਂ ਜਾ ਕੇ ਆਪਣਾ ਪੰਜਾਬੀਆਂ ਦਾ ਨਾਂ ਉੱਚਾ ਕਰਦੀ ਕਰਦੀ ਆ ਭਾਜੀ।
ਜੀ, ਇਹ ਸੀ ਸਾਡੇ ਨੌਜਵਾਨ ਜਿਹੜਾ ਸੇਵਾ ਕਰਕੇ ਆਏ ਨੇ, ਪਿਛਲੇ ਪਿੰਡਾਂ 'ਚ ਰਾਸ਼ਨ ਦੀ ਸਮੱਗਰੀ ਦੇ ਕੇ ਆਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਸਕਦੇ ਉਸ ਪੁਲ ਦੀਆਂ ਜਿੱਥੇ ਟਰੈਕਟਰ ਜਿਹੜਾ ਸੀ ਇਸ ਡੂੰਘੀ ਖੱਡ ਦੇ ਵਿੱਚ ਡਿੱਗ ਪਿਆ ਸੀ, ਜਿਸ ਤੋਂ ਬਾਅਦ ਉਹਨਾਂ ਨੌਜਵਾਨਾਂ ਦੀ ਬੜੀ ਮੁਸ਼ਕਲ ਨਾਲ ਜਾਨ ਬਚੀ, ਲੇਕਿਨ ਪਰਮਾਤਮਾ ਦੀ ਕਿਰਪਾ ਲਈ ਕਿਰਪਾ ਰਹੀ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਪਿੰਡ ਸਾਡੇ ਨਾਲ ਹੋਰ ਵੀ। ਹਾਂਜੀ ਭਾਜੀ, ਕੀ ਨਾਮ ਜੀ ਤੁਹਾਡਾ?
ਲਵਪ੍ਰੀਤ ਸਿੰਘ ਜੀ, ਤਰਨਤਾਰਨ ਰੋਡ ਤੋਂ ਆਏ ਜੀ।
ਕਿੱਥੋਂ ਆਏ ਜੀ?
ਹਾਂਜੀ।
ਅੱਗੇ ਕਿਹੜੇ ਪਿੰਡ ਗਏ ਸੀ ਤੇ ਕੀ ਹਾਲਾਤ ਅਗਲੇ ਪਿੰਡਾਂ ਦੇ?
ਅੱਗੇ ਪਿੰਡ ਇਸ ਵਕਤ ਬਹੁਤ ਜ਼ਿਆਦਾ ਸੇਵਾ ਗਈ ਹੈ ਜੀ। ਗਾੜਲੇ ਬੰਨੇ ਅਸੀਂ ਧੁੱਸੀ ਦੇ ਜਿੱਥੇ ਬੰਨ ਟੁੱਟਾ ਸੀ ਉੱਥੋਂ ਆਏ ਆ ਜੀ। ਗਾੜਲੇ ਪਿੰਡ ਸਾਰੇ ਬਹੁਤ ਜ਼ਿਆਦਾ, ਮਤਲਬ ਰਾਸ਼ਨ ਪਾਣੀ ਹਰ ਇੱਕ ਚੀਜ਼ ਦੀ ਸੁਵਿਧਾ ਬਹੁਤ ਜ਼ਿਆਦਾ ਜਾਣ ਦੀ ਹੈ।
ਜੇ ਮੈਂ ਪੁਲ ਦੀ ਗੱਲ ਕਰਾਂ ਤਾਂ ਪੁਲ ਕਾਫੀ ਮੇਰੇ ਖਿਆਲ ਨਾਲ ਜਿੱਥੇ ਟਰੈਕਟਰ ਡਿੱਗਾ ਸੀ, ਜਿਹੜੇ ਨੌਜਵਾਨ ਮਸਾਂ ਬਚੇ ਸੀ, ਉਸ ਤੋਂ ਬਾਅਦ ਹੁਣ ਅੱਗੇ ਅੱਧੀ ਸੜਕ ਜਿਹੜੀ ਟੁੱਟ ਗਈ ਹੈ ਜੀ, ਕੀ ਕਹਿਣਾ ਚਾਹੋਗੇ ਜੀ?
ਇਹਦੇ ਬਾਰੇ ਇਹੋ ਹੀ ਆ ਜੀ, ਪਾਣੀ ਬਹੁਤ ਜ਼ਿਆਦਾ ਆਉਣ ਡਿਆ ਮਗਰੋਂ ਤੇ ਉਹਦਾ ਕਰਕੇ ਨੁਕਸਾਨ ਹੋਇਆ ਜੀ ਸੜਕ ਦਾ, ਤੇ ਸਰਕਾਰ ਆਪਣਾ ਕੋਈ ਨਾ ਕੋਈ ਹੱਲ ਕਰੇ।
ਬਿਲਕੁਲ ਜੀ, ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰਾਂਗੇ। ਆ ਦੇਖ ਸਕਦੇ ਜਿਹੜੇ ਪਿਛਲੇ ਪਿੰਡਾਂ ਤੋਂ ਜਿਹੜੀ ਸੇਵਾ ਕਰਕੇ ਆ ਰਹੇ ਨੇ, ਆਰਮੀ ਦੇ ਜਿਹੜੇ ਜਵਾਨ ਨੇ, ਜਿਹੜੀ ਦੇਸ਼ ਦੀ ਰੱਖਿਆ ਕਰਦੇ ਨੇ, ਪੰਜਾਬ ਦੇ ਨਾਲ ਵੀ ਖੜੇ ਨੇ। ਹੋਰ ਵੀ ਵੇਖ ਸਕਦੇ ਵੀ ਹਰ ਕੋਈ ਪੰਜਾਬੀ ਜਿਹੜੇ ਬਾਹਰ ਦੇ ਜਿਹੜੇ ਬਾਹਰ ਦੇ ਜਿਹੜੇ ਲਾਗੇ ਬੰਨੇ ਪਿੰਡ ਨੇ ਜਾਂ ਬਾਹਰ ਦੇ ਜਿਹੜੇ ਹੁਸ਼ਿਆਰਪੁਰ ਹੋ ਗਿਆ, ਜਲੰਧਰ ਹੋ ਗਿਆ, ਉਧਰੋਂ ਚੰਡੀਗੜ੍ਹ, ਮੋਹਾਲੀ ਦੇ ਵਿੱਚ ਵੀ ਜਿਹੜਾ ਪਾਣੀ ਜਿਹੜਾ ਬਰਸਾਤ ਦੇ ਕਾਰਨ ਜਿਹੜਾ ਕਾਫੀ ਭਰ ਚੁੱਕਾ। ਦੇਖ ਸਕਦੇ ਕਿ ਆਰਮੀ ਵੱਲੋਂ ਜਿਹੜੀਆਂ ਗੱਡੀਆਂ ਬੜੇ ਹੀ ਸਹੀ ਤਰੀਕੇ ਤੇ ਬੜੇ ਢੰਗ ਦੇ ਨਾਲ ਲੰਘਾਈਆਂ ਜਾ ਰਹੀਆਂ, ਕਿਉਂਕਿ ਪਾੜ ਕਾਫੀ ਸੜਕ ਜਿਹੜੀ ਪਾੜ ਪੈ ਚੁੱਕਾ ਤੇ ਬੜੀ ਅਸੀਂ ਵੀ ਲੋਕਾਂ ਨੂੰ ਅਪੀਲ ਕਰਾਂਗੇ, ਜਦੋਂ ਵੀ ਤੁਸੀਂ ਅਜਨਾਲੇ ਤੋਂ ਇੱਧਰ ਰਮਦਾਸ ਵਾਲੀ ਸਾਈਡ ਤੇ ਜਾਣਾ ਤੇ ਬੜੀ ਸੋਚ ਸਮਝ ਕੇ ਲੰਘਣਾ, ਕਿਉਂਕਿ ਸੜਕ ਦਾ ਸੜਕ ਜਿਹੜੀ ਹੈ ਅੱਧੀ ਟੁੱਟ ਚੁੱਕੀ ਹੈ ਤੇ ਜਿਹੜਾ ਪਾਣੀ ਹੈ ਉਹ ਵੀ ਕਾਫੀ ਤੇਜ਼ ਆ ਰਿਹਾ। ਕੁਝ ਨੌਜਵਾਨ ਜਿਹੜੀ ਇੱਥੇ ਸੇਵਾ ਕਰਦੇ ਪਏ ਨੇ, ਜਿਹੜੇ ਰਾਹਗੀਰ ਆ ਰਹੇ ਨੇ, ਉਹਨਾਂ ਨੂੰ ਬੜੇ ਤਰੀਕੇ ਦਾ ਬੜੀ ਸਮਝਦਾਰੀ ਦੇ ਨਾਲ ਜਿਹੜਾ ਇੱਥੋਂ ਦੀ ਜਿਹੜਾ ਰਸਤਾ ਪਾਰ ਕਰਾਇਆ ਜਾ ਰਿਹਾ। ਤਸਵੀਰਾਂ ਵੇਖ ਸਕਦੇ ਵੀ ਕਿੰਨੀ ਤੇਜ਼ ਜਿਹੜਾ ਵਹਾਅ ਪਾਣੀ ਦਾ ਜਿਹੜਾ ਵਗਦਾ ਰਿਹਾ ਤੇ ਸੜਕ ਜਿਹੜੀ ਪੂਰੀ ਤਰ੍ਹਾਂ ਜਿਹੜੀ ਤਹਿਸ ਨਹਿਸ ਹੋ ਚੁੱਕੀ ਆ। ਪਾੜ ਜਿਹੜਾ ਵਾਧਾ ਵਾਧਾ ਜਿਹੜਾ ਪੂਰੀ ਸੜਕ ਜਿਹੜੀ ਵਾਧਾ ਜਾ ਰਿਹਾ। ਦੇਖ ਸਕਦੀ ਤਸਵੀਰਾਂ ਰਾਹੀਂ ਵੀ ਜਿਹੜੇ ਨੌਜਵਾਨ ਆ ਰਹੇ ਨੇ, ਜਿਹੜੇ ਸੇਵਾ ਕਰਕੇ ਦੂਜੇ ਪਿੰਡਾਂ ਦੇ ਵਿੱਚੋਂ ਆ ਰਹੇ ਨੇ। ਦੇਖ ਸਕਦੇ ਪਾਣੀ ਦੀਆਂ ਛੱਲਾਂ ਤੁਸੀਂ ਦੇਖ ਸਕਦੇ ਜੇ ਕਿੰਨੀ ਤੇਜ਼ ਜਿਹੜਾ ਪਾਣੀ ਪਿੱਛੋਂ ਆ ਰਿਹਾ। ਜਦੋਂ ਗੱਡੀ ਜਾਂ ਟ੍ਰੈਫਿਕ ਇੱਥੋਂ ਲੰਘਦੀ ਆ ਤੇ ਜਿਹੜੀ ਪਾਣੀ ਦੀ ਸਪੀਡ ਹੋਰ ਵੀ ਵੱਧ ਜਾਂਦੀ ਹੈ। ਸਾਡੇ ਨਾਲ ਪਿੰਡ ਦੇ ਜੋ ਨੌਜਵਾਨ ਨੇ ਜਿਹੜੇ ਮੌਕੇ ਤੇ ਖਲੋਤੇ ਸੀ, ਜਿਨ੍ਹਾਂ ਨੇ ਮੌਕੇ ਦੀ ਵੀਡੀਓ ਵੇਖੀ ਸੀ, ਉਹਨਾਂ ਨੇ ਵੀ ਗੱਲਬਾਤ ਕਰਾਂਗੇ। ਤੇ ਭਾਜੀ, ਮੈਨੂੰ ਇਹ ਦੱਸਿਓ ਵੀ ਇੱਥੇ ਟਰੈਕਟਰ ਡਿੱਗਾ ਸੀ, ਕੀ ਹਾਲਾਤ ਸੀ ਉਸ ਦਿਨ ਦੇ?
ਉਹ ਦਿਨ ਵੀਰ ਜੀ ਥੋੜਾ ਘੱਟ ਟੋਆ ਸੀ, ਪਰ ਹੁਣ ਬਹੁਤ ਜ਼ਿਆਦਾ ਡੂੰਘਾ ਹੋ ਗਿਆ। ਹੁਣ ਚਾਲੀ ਪੰਜਾਹ ਫੁੱਟ ਥੱਲੇ ਚੱਲ ਗਿਆ ਪਾਣੀ ਬਸ। ਹਾਂਜੀ, ਆਹ ਵੀ ਪੁਲ ਡੇਪਣਾ ਦਿਹਾੜੀ ਡਾਂਗੀ ਆ ਬਸ। ਮੇਰੇ ਹਿਸਾਬ ਨਾਲ ਅੱਜ ਰਾਤ ਨੂੰ ਪਾਣੀ ਕਿਤਰਾ ਵਧੀ ਜਾਣ ਡਿਆ, ਇਹ ਵੀ ਡਿੱਗ ਜਾਣਾ।
ਜੇ ਰਸਤਾ ਬੰਦ ਹੋ ਜਾਣਾ।
ਮੈਸੇਜ ਕੀ ਦੇਣਾ ਚਾਹੋ ਮੈਸੇਜ ਕੀ ਦੇਣਾ ਚਾਹੋਗੇ ਜਿਹੜੇ ਲੋਕ ਅਜਨਾਲੇ ਤੋਂ ਜਿਹੜਾ ਰਮਦਾਸ ਨੂੰ ਜਾਂਦੇ ਨੇ, ਕੀ ਮੈਸੇਜ ਦੇਣਾ ਚਾਹੋਗੇ?
ਉਹ ਵੀਰ ਜੀ ਆ ਪਿੱਛੋਂ ਦੀ ਰੋਡ ਜਾਂਦਾ, ਉਧਰ ਦੀ ਜਾਣ, ਬਹੁਤ ਮਿਹਰਬਾਨੀ ਆ। ਰਾਤ ਕੋਈ ਮੇਰਾ ਵੀਰ ਐ ਨੂੰ ਨਾ ਆਵੇ ਤੇ ਬਹੁਤ ਮਿਹਰਬਾਨੀ ਆ, ਕਿਉਂਕਿ ਸੰਗਤ ਦੂਰੋਂ ਆਉਣ ਡਈ, ਕਿਸੇ ਨੂੰ ਨਹੀਂ ਪਤਾ ਹੈਗਾ। ਤੇ ਇੱਧਰ ਹੀ ਉਹ ਟਰਾਲੀ ਆਈ ਨਾਲ, ਅਗਲੀ ਟਰਾਲੀ ਲੰਘ ਗਈ, ਮਗਰਲੇ ਟਰੈਕਟਰ ਦਾ ਟਾਇਰ ਵਿੱਚ ਡਿੱਗ ਪਿਆ। ਤੇ
ਕੀ ਲੱਗਦਾ ਕਿ ਜੇ ਵੀਡੀਓ ਨਾ ਬਣਦੀ ਤਾਂ ਕਿਸੇ ਨੂੰ ਪਤਾ ਨਹੀਂ ਲੱਗਣਾ ਸੀ ਜਾਂ ਇਕੱਲੇ ਹੁੰਦੇ ਤਾਂ ਸ਼ਾਇਦ ਨੁਕਸਾਨ ਜ਼ਿਆਦਾ ਹੋ ਸਕਦਾ?
ਨਹੀਂ ਵੀਰ ਜੀ ਲੱਗਣਾ ਜੀ, ਕਿਉਂ ਵੀ ਹਨੇਰੇ ਸਵੇਰੇ ਹੋ ਸਕਦਾ, ਜਾਨੀ ਨੁਕਸਾਨ ਵੀ ਹੋ ਸਕਦਾ ਵਿੱਚ ਆਣ ਕੇ, ਵੀ ਚਾਲੀ ਪੰਜਾਹ ਫੁੱਟ ਟੋਆ, ਲੱਭਣਾ ਹੀ ਨਹੀਂ ਕੁਛ ਕਿਸੇ ਨੂੰ, ਕੋਈ ਥੱਲੇ ਡਿੱਗ ਪਿਆ। ਤੇ ਤੇ ਉਹ ਹੱਥ ਜੋੜ ਕੇ ਬੇਨਤੀ ਆ ਤੇ ਮੇਰੇ ਵੀਰ ਉੱਤੋਂ ਦੀ ਆ ਜਾਓ, ਇੱਧਰ ਦੀ ਰਾਤ ਨਾ ਆਉਣ।
ਹੁਣ ਜੇ ਮੈਂ ਪਾਣੀ ਦੀ ਗੱਲ ਕਰਾਂ, ਪਾਣੀ ਕਿੰਨਾ ਘਟਿਆ ਜਾਂ ਵਧਿਆ, ਕੀ ਚੱਕਰ ਆ?
ਪਾਣੀ ਵੀਰ ਜੀ ਵਧਿਆ ਜੋ, ਪਾਣੀ ਵਧਣ ਡਿਆ ਜੋ।
ਫੇਰ ਵਧਣ ਦਿਆ ਵਾ।
ਹਾਂਜੀ, ਪਾਣੀ ਅੱਜ ਬਹੁਤ ਬਹੁਤ ਜ਼ਿਆਦਾ ਵਧਣ ਡਿਆ। ਪਾਣੀ ਘਟਣ, ਕੱਲ੍ਹ ਘਟਿਆ ਸੀ, ਅੱਜ ਬਹੁਤ ਵੱਧ ਗਿਆ, ਅੱਜ ਵੱਧ ਗਿਆ ਵੀਰ ਜੀ।
ਤੇ ਕਿਹੜੇ ਕਿਹੜੇ ਪਿੰਡਾਂ ਨੂੰ ਜਿਹੜੀ ਮਾਰ ਵੱਜੀ ਹੈ ਹੜ੍ਹ ਦੀ?
ਇਹ ਵੀਰ ਜੀ ਲਾਗੇ ਲਾਗੇ ਕਿੰਨੇ ਪਿੰਡ ਹੈਗੇ ਆ ਇੱਧਰ, ਦੂਜਾ ਮਾਰਾ ਨਿੱਕੇ ਨਿੱਕੇ ਪਿੰਡ ਆ, ਹੁਣ ਨਹੀਂ ਰਾਤ ਦੱਸਣ ਦੇ, ਮੇਨ ਅਜਨਾਲਾ ਹੈ, ਠੀਕ ਹੈ ਜੀ। ਇਹ ਅਜਨਾਲੇ ਇਲਾਕੇ ਦੇ ਕਿੰਨੇ ਪਿੰਡ ਆ, ਸਾਰਿਆਂ ਨੂੰ ਜ਼ਿਆਦਾ ਮਾਰ ਪੈਣ ਡਈ ਹੈ ਜੀ।
ਬਿਲਕੁਲ ਜੀ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ, ਜਿਹੜਾ ਪਿਛਲੇ ਦਿਨ ਹੀ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਇਸੇ ਪੁਲ ਦੀ। ਦੇਖ ਸਕਦੇ, ਇੱਕ ਵਾਰੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਪਾਣੀ ਦਾ ਵਹਾਅ ਤੁਸੀਂ ਦੇਖ ਸਕਦੇ ਕਿੰਨੀ ਸਪੀਡ ਦੇ ਨਾਲ ਜਿਹੜਾ ਪਾਣੀ ਅੱਗੇ ਪਿੰਡਾਂ ਵੱਲ ਜਿਹੜਾ ਮਾਰ ਮਾਰਦਾ ਹੋਇਆ ਇੱਥੋਂ ਬੜੀ ਰਫ਼ਤਾਰ ਦੇ ਨਾਲ ਜਾ ਰਿਹਾ। ਇਹ ਜਿਹੜਾ ਟੋਇਆ ਜਿਹੜਾ ਪੈ ਚੁੱਕਾ ਵਾ ਸੜਕ ਦੇ ਵਿੱਚ ਕਾ ਜਿਹੜਾ ਟੋਇਆ ਪੈ ਸਕ। ਕੀ ਨਾਮ ਜੀ ਤੁਹਾਡਾ?
ਰੋਬਿਸ਼।
ਰੂਬੀ ਜੀ, ਤੁਸੀਂ ਨੌਜਵਾਨ ਜੇ, ਸੇਵਾ ਕਰ ਰਹੇ ਜੇ, ਜਿਹੜੀ ਸੰਗਤਾਂ ਆ ਰਹੀਆਂ ਨੇ, ਰਾਸ਼ਨ ਪਾਣੀ ਜਿਹੜਾ ਪਿੰਡਾਂ 'ਚ ਆ ਰਹੇ ਨੇ ਵਾਪਸ, ਉਹਨਾਂ ਤੁਸੀਂ ਰਸਤਾ ਸਹੀ ਤਰੀਕੇ ਨਾਲ ਦਿਖਾ ਰਹੇ, ਕੀ ਕਹਿਣਾ ਚਾਹੋਗੇ ਜੀ?
ਬਾਬਾ ਜੀ, ਪਾਣੀ ਦੇ ਬਹੁਤ ਜ਼ਿਆਦਾ ਵੱਧ ਚੁੱਕਿਆ, ਜਿਹੜਾ ਸਾਹਮਣੇ ਸੜਕ ਟੁੱਟ ਚੁੱਕੀ ਹੈ, ਵਿੱਚ ਬਹੁਤ ਜ਼ਿਆਦਾ ਗਹਿਰਾ ਪਾਣੀ ਆ। ਅਸੀਂ ਬਸ ਸੇਵਾ ਕਰ ਰਹੇ ਹਾਂ, ਟਰਾਲੀਆਂ ਲੰਘਾ ਰਹੇ ਹਾਂ ਬਾਬਾ ਜੀ ਤੁਹਾਡੇ ਸਾਹਮਣੇ।
ਤੇ ਪਿਛਲੇ ਪਿੰਡਾਂ 'ਚ ਕਿੰਨਾ ਕੁ ਪਾਣੀ ਹੈ ਜੀ?
ਪਾਣੀ ਬਾਬਾ ਜੀ ਬਹੁਤ ਜ਼ਿਆਦਾ ਹੀ ਹੈ, ਮਤਲਬ ਹੱਦੋਂ ਵੱਧ ਜ਼ਿਆਦਾ ਜੀ।
ਬਿਲਕੁਲ ਜੀ, ਤਸਵੀਰਾਂ ਲਗਾਤਾਰ ਤੁਹਾਨੂੰ ਹਲਕਾ ਅਜਨਾਲੇ ਦੀਆਂ ਸਾਂਝੀਆਂ ਕੀਤੀਆਂ ਨੇ। ਦੇਖ ਸਕਦੇ ਕਿ ਸੜਕ ਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਵੱਡਾ ਪਾੜ ਪੈ ਚੁੱਕਾ ਵਾ। ਆਪੀ ਉਹਨਾਂ ਜਿਹੜੇ ਸੰਗਤ ਜਿਹੜੇ ਸੇਵਾ ਕਰਨ ਵਾਸਤੇ ਅਜਨਾਲੇ ਹਲਕੇ ਵੱਲ ਆ ਰਹੇ ਨੇ ਜਾਂ ਰਮਦਾਸ ਵੱਲ ਜਾ ਰਹੇ ਨੇ, ਕਰੀਬ ਰਾਤ ਨੂੰ ਕੋਈ ਵੀ ਸੰਗਤ ਇਸ ਪੁਲ ਦੇ ਲਾਗੋਂ ਦੀ ਨਾ ਲੰਘੇ, ਕਿਉਂਕਿ ਕਾਫੀ ਡੂੰਘਾ ਜਿਹੜਾ ਪਾੜ ਪੈ ਚੁੱਕਾ ਵਾ। ਤੇ ਲੋਕਾਂ ਵੱਲੋਂ ਵੀ ਬੇਨਤੀ ਕੀਤੀ ਗਈ ਕਿ ਜਦੋਂ ਵੀ ਤੁਸੀਂ ਇੱਥੋਂ ਲੰਘਣਾ, ਰਾਤ ਨੂੰ ਲੰਘਾ, ਪਿਛਲੇ ਬੰਨੇ ਇੱਕ ਪਿੰਡ ਪੈਂਦਾ, ਆਉਂਦੀ ਤੁਸੀਂ ਲੰਘੋ। ਮੈਨੂੰ ਦਿਓ ਇਜਾਜ਼ਤ, ਤੁਸੀਂ ਰਹੋ Prime Punjab ਸੱਤ, ਅੰਮ੍ਰਿਤਸਰ, ਅਜਨਾਲਾ।